ਫਗਵਾੜਾ ਤੋਂ ਭਾਜਪਾ ਨੂੰ ਉਸ ਸਮੇਂ ਇੱਕ ਵੱਡਾ ਝਟਕਾ ਲੱਗਾ, ਜਦੋਂ ਵਾਰਡ ਨੰਬਰ ਪੰਦਰਾਂ ਤੋਂ ਭਾਜਪਾ ਦੀ ਟਿਕਟ ਤੋਂ ਚੋਣ ਲੜ ਚੁੱਕੇ ਸ਼੍ਰੀਮਤੀ ਸਿਮਰਨਜੀਤ ਕੌਰ ਵਾਲੀਆ ਅਤੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੇ ਖਾਸਮ ਖਾਸ ਰਹੇ ਬਿੰਟੂ ਵਾਲੀਆ ਨੇ ਭਾਜਪਾ ਨੂੰ ਅਲਵਿਦਾ ਕਹਿੰਦੇ ਹੋਏ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ। ਬਿੰਟੂ ਵਾਲੀਆ ਤੇ ਹੋਰਨਾਂ ਸ਼ਾਮਲ ਹੋਏ ਨੇਤਾਵਾਂ ਨੂੰ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਹਲਕਾ ਇੰਚਾਰਜ ਹਰਜੀ ਮਾਨ ਨੇ ਰੈਸਟ ਹਾਊਸ ਵਿਖੇ ਪਾਰਟੀ ਦੇ ਸਿਰਪਾਓ ਪਾ ਕੇ ਸ਼ਾਮਲ ਕੀਤਾ। ਆਪਣੇ ਸੰਬੋਧਨ ਵਿੱਚ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਹਰਜੀ ਮਾਨ ਨੇ ਕਿਹਾ ਕਿ ਬਿੰਟੂ ਵਾਲੀਆ ਦੇ ਸ਼ਾਮਲ ਹੋਣ ਨਾਲ ਪਾਰਟੀ ਨੂੰ ਜਿੱਥੇ ਮਜ਼ਬੂਤੀ ਪ੍ਰਦਾਨ ਹੋਵੇਗੀ, ਉੱਥੇ ਹੀ ਉਹਨਾਂ ਸ਼ਾਮਲ ਹੋਏ ਆਗੂਆਂ ਨੂੰ ਵਿਸ਼ਵਾਸ ਦਿਵਾਇਆ ਕਿ ਪਾਰਟੀ ਵਿੱਚ ਉਹਨਾਂ ਦਾ ਪੂਰਾ ਮਾਣ ਤੇ ਸਤਿਕਾਰ ਵੀ ਹੋਵੇਗਾ। ਉਹਨਾਂ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੇ ਵਾਰਡ ਵਿੱਚ ਜਿੰਨੇ ਵੀ ਅਧੂਰੇ ਵਿਕਾਸ ਦੇ ਕੰਮ ਨੇ, ਉਹਨਾਂ ਨੂੰ ਬਿਨਾਂ ਦੇਰੀ ਕੀਤੇ ਪੂਰਾ ਕਰਵਾਇਆ ਜਾਵੇਗਾ। ਉਧਰ ਬਿੰਟੂ ਵਾਲੀਆ ਅਤੇ ਹੋਰਨਾਂ ਆਗੂਆਂ ਨੇ ਵੀ ਜਿੱਥੇ ਪਾਰਟੀ ਹਾਈਕਮਾਂਡ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਸੀਨੀਅਰ ਨੇਤਾਵਾਂ ਨੂੰ ਭਰੋਸਾ ਦਿਵਾਇਆ ਕਿ ਉਹ ਪਾਰਟੀ ਦੀ ਮਜ਼ਬੂਤੀ ਲਈ ਦਿਨ ਰਾਤ ਮਿਹਨਤ ਕਰਨਗੇ। ਇਸ ਦੌਰਾਨ ਸੀਨੀਅਰ ਨੇਤਾ ਦਲਜੀਤ ਰਾਜੂ, ਚੇਅਰਮੈਨ ਜਰਨੈਲ ਨੰਗਲ, ਚੇਅਰਮੈਨ ਤਵਿੰਦਰ ਰਾਮ, ਮੇਅਰ ਰਾਮਪਾਲ ਉੱਪਲ, ਪ੍ਰਿਤਪਾਲ ਕੌਰ ਤੁਲੀ, ਗੁਰਦੀਪ ਸਿੰਘ ਤੁਲੀ, ਬਿੱਲਾ ਪ੍ਰਭਾਕਰ, ਦਰਸ਼ਨ ਲਾਲ ਧਰਮਸ਼ੋਧ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਹਲਕਾ ਇੰਚਾਰਜ, ਨਵ ਨਿਯੁਕਤ ਹਲਕਾ ਇੰਚਾਰਜ ਹਰਨੂਰ ਸਿੰਘ ਹਰਜੀ ਮਾਨ ਜੀ ਤੇ ਉਹਨਾਂ ਦੀ ਸਾਥੀਆਂ ਦੀ ਅਗਵਾਈ ਹੇਠ ਅੱਜ ਬਹੁਤ ਹੀ ਸਾਥੀ ਜਿਹੜੇ ਦੂਸਰੀ ਪਾਰਟੀਆਂ ਨੂੰ ਛੱਡ ਕੇ ਅੱਜ ਸਾਡੇ ਸ਼ਾਮਲ ਹੋ ਰਹੇ ਆ। ਉਹਨਾਂ ਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਬੰਟੀ ਵਾਲੀਆ ਜੀ ਆਪਣੇ ਸਾਥੀਆਂ ਸਮੇਤ, ਸਲੋਨੀ ਜੈਨ ਜੀ ਆਪਣੇ ਸਾਥੀਆਂ ਸਮੇਤ ਔਰ ਸਾਡੇ ਭੈਣ ਜੀ ਰਘਵੀਰ ਕੌਰ ਜੀ ਆਪਣੇ ਸਾਥੀਆਂ ਸਮੇਤ ਸਾਡੇ ਸ਼ਾਮਲ ਹੋ ਰਹੇ ਨੇ। ਮੈਂ ਆਪਣੇ ਵੱਲੋਂ, ਸਾਡੇ ਮੇਅਰ ਸਾਹਿਬ ਰਾਮਪਾਲ ਉੱਪਲ ਜੀ ਉਹਨਾਂ ਵੱਲੋਂ, ਸਾਡੇ ਚੇਅਰਮੈਨ ਤਵਿੰਦਰ ਜੀ ਔਰ ਸਾਡੇ ਚੇਅਰਮੈਨ ਜਰਨੈਲ ਨੰਗਲ ਜੀ ਔਰ ਵਿਸ਼ੇਸ਼ ਤੌਰ ਤੇ ਸਾਡੇ ਸੀਨੀਅਰ ਲੀਡਰ ਦਲਜੀਤ ਰਾਜੂ ਜੀ ਤੇ ਹੋਰ ਸਾਡੇ ਕੌਂਸਲਰ ਸਾਹਿਬਾਨ, ਸਾਰਿਆਂ ਵੱਲੋਂ ਮੈਂ ਆਪ ਸਭ ਇਹਨਾਂ ਸਭ ਦਾ ਸਾਥੀਆਂ ਦਾ ਜਿਹੜੇ ਅੱਜ ਪਾਰਟੀ ਸ਼ਾਮਲ ਹੋਏ, ਮੈਂ ਉਹਨਾਂ ਨੂੰ ਜੀ ਆਇਆਂ ਆਖਦਾ ਤੇ ਆਪਣੇ ਸਾਥੀਆਂ ਨੂੰ ਇਹਨਾਂ ਨੂੰ ਭਰੋਸਾ ਦਵਾਉਂਦਾ ਕਿ ਇਹਨਾਂ ਦਾ ਮਾਣ ਸਤਿਕਾਰ ਹਮੇਸ਼ਾ ਬਹਾਲ ਰੱਖਿਆ ਜਾਏਗਾ ਔਰ ਇਹਨਾਂ ਦੇ ਕੰਮ ਜਿਹੜੇ ਆ ਉਹ ਤਰਜੀਹ ਦੇ ਆਧਾਰ ਤੇ ਕੀਤੇ ਜਾਣਗੇ। ਸੋ ਮੈਂ ਇਹਨਾਂ ਨੂੰ ਆਮ ਆਦਮੀ ਪਾਰਟੀ ਵਿੱਚ ਜੀ ਆਇਆਂ ਆਖਦਾ। Thank you.
ਬਹੁਤ ਹੀ ਸਾਡੇ ਸਤਿਕਾਰਕ ਮੈਂਬਰ ਪਾਰਲੀਮੈਂਟ, ਮੇਰੇ ਪਿਤਾ ਸਮਾਨ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਦੀ ਅਗਵਾਈ, ਉਹਨਾਂ ਦੇ ਸ਼ਵੀਰ ਆਸ਼ੀਰਵਾਦ ਦੇ ਨਾਲ ਅੱਜ ਸਾਡੇ ਆਮ ਆਦਮੀ ਪਾਰਟੀ ਫਗਵਾੜਾ ਦਾ ਜੋ ਪਰਿਵਾਰ ਹੈ, ਅੱਜ ਉਹ ਹੋਰ ਵੱਧਦਾ ਗਿਆ, ਅੱਜ ਹੋਰ ਤਰੱਕੀਆਂ ਤੇ ਆ। ਲੋਕ, ਸਾਡਾ ਸ਼ਹਿਰ ਆਮ ਆਦਮੀ ਪਾਰਟੀ ਦੀ ਨੀਤੀਆਂ ਤੋਂ, ਆਮ ਆਦਮੀ ਪਾਰਟੀ ਦੇ ਕਾਰਜਕਾਲ ਤੋਂ ਖੁਸ਼ ਨੇ। ਉਸ ਨੂੰ ਦੇਖਦੇ ਹਾਂ ਸਾਡੇ ਬਹੁਤ ਹੀ ਸਤਿਕਾਰਕ ਜਿਹੜੇ ਵੱਡੇ ਵੀਰ ਨੇ ਬੰਟੂ ਵਾਲੀਆ ਜੀ, ਸਾਡੀ ਭੈਣ ਸਲੋਨੀ ਜੈਨ ਜੀ, ਸਾਡੇ ਪਾਰਟੀ ਦੇ ਪਹਿਲੋਂ ਵੀ ਹਿੱਸਾ ਰਹੇ ਮੈਡਮ ਭੈਣ ਰਘਬੀਰ ਕੌਰ ਜੀ, ਬਿੱਲਾ ਪ੍ਰਭਾਕਰ ਅੰਕਲ, ਇਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਇੱਥੇ ਤੱਕ ਪਹੁੰਚੇ ਆ। ਸਾਡੇ ਮੇਅਰ ਸਾਹਿਬ ਹੋਣਾ ਦੇ ਅਗਵਾਈ ਹੇਠ ਸਾਡੇ ਦਲਜੀਤ, ਮੇਰੇ ਵੱਡੇ ਵੀਰ ਦਲਜੀਤ ਰਾਜੂ ਸਾਹਿਬ, ਸਾਡੇ ਚੇਅਰਮੈਨ ਦਵਿੰਦਰ ਰਾਮ ਜੀ, ਜਰਨੈਲ ਨੰਗਲ ਜੀ, ਪੂਰੇ ਸੰਗਠਨ ਦੀ ਮੌਜੂਦਗੀ ਦੇ ਵਿੱਚ ਅੱਜ ਇਹ ਸਾਡੇ ਪਰਿਵਾਰ 'ਚ ਵਾਧਾ ਹੋਇਆ। ਮੈਂ ਦੱਸਣਾ ਚਾਹੁੰਦਾ ਹਾਂ ਕਿ ਬੰਟੂ ਵਾਲੀਆ ਜੀ ਸਾਡੇ ਜਿਹੜਾ ਭਾਜਪਾ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ, ਤੇ ਮੈਂ ਜਿੱਥੇ ਇਹਨਾਂ ਨੂੰ ਇਹਨਾਂ ਦੇ ਵਾਰਡਾਂ ਦੇ, ਇਹਨਾਂ ਦੇ ਜਿੱਥੇ ਇਹਨਾਂ ਨੇ ਇਲੈਕਸ਼ਨ ਕੀਤੀ ਨੇ, ਜਿੱਥੇ ਵਾਰਡ ਦੇ ਰਹੇ ਨੇ, ਇੰਚਾਰਜ ਰਹੇ ਨੇ, ਉਹਨਾਂ ਦੇ ਕੰਮਾਂ ਦੀ ਤਰਜੀਹ ਦਿੱਤੀ ਜਾਊਗੀ। ਸ਼ਹਿਰ ਦੇ ਕੰਮਾਂ ਨੂੰ ਹਮੇਸ਼ਾ ਜਿਵੇਂ ਪਹਿਲ ਦਿੰਦੇ ਆਏ ਆ, ਉਸੇ ਤਰ੍ਹਾਂ ਦਿੰਦੇ ਰਵਾਂਗੇ। ਤੇ ਮੈਂ ਇਹ ਗੱਲ ਜਿਹੜੀ ਜ਼ਿਕਰ ਕਰਨਾ ਚਾਹੁੰਦੀ ਹਾਂ, ਭਾਜਪਾ ਦੀਆਂ ਪੰਜਾਬ ਵਿਰੋਧੀ, ਖਾਸ ਕਰਕੇ ਜੋ ਸਿੱਖ ਵਿਰੋਧੀ ਨੀਤੀਆਂ ਰਹੀਆਂ ਨੇ, ਜਿਸ ਨੂੰ ਅਸੀਂ ਦੇਖਦੇ ਹਾਂ ਕਿ ਬੀਤੇ ਦਿਨ ਜਦੋਂ ਪੰਜਾਬ ਸਰਕਾਰ ਵੱਲੋਂ ਬਿਕਰਮ ਮਜੀਠੀਆ, ਜਿਹਨਾਂ ਨੂੰ ਜਿਹਨਾਂ ਨੂੰ ਪੰਜਾਬ ਦੇ ਵਿੱਚ ਨਸ਼ੇ ਦਾ ਸੌਦਾਗਰ, ਚਿੱਟਾ ਦਾ ਦੂਜਾ ਨਾਮ ਬਿਕਰਮ ਮਜੀਠੀਆ ਕਿਹਾ ਜਾਂਦਾ ਹੈ, ਉਸ ਨੂੰ ਅਰੈਸਟ ਕੀਤਾ, ਤੇ ਉਸ ਦੇ ਅਰੈਸਟ ਹੋਣ ਤੋਂ ਬਾਅਦ ਜਿੱਥੇ ਬਾਕੀ ਪਾਰਟੀਆਂ ਦੇ ਜਿਹੜੇ ਵੱਡੇ ਵੱਡੇ ਲੀਡਰ ਨੇ, ਜਿਹੜੇ ਖੁਦ ਨੂੰ ਕਹਿੰਦੇ ਕਹਾਉਂਦੇ ਸਫੇਦ ਪੋਸ਼ ਚੌਧਰੀ ਬਣੇ ਫਿਰਦੇ ਸੀਗੇ, ਅੱਜ ਉਹਨਾਂ ਦੇ ਹੱਕ ਵਿੱਚ ਬੋਲੇ ਸੀ। ਮੈਨੂੰ ਲੱਗ ਰਿਹਾ ਕਿ ਹਰ ਇੱਕ ਭਾਜਪਾਈ ਨੂੰ ਇਸ ਵਕਤ, ਹਰ ਇੱਕ ਕਾਂਗਰਸੀ ਨੂੰ ਸਵੇ ਪੜਚੋਲ ਕਰਨ ਦੀ ਲੋੜ ਹੈ ਕਿ ਉਹਨਾਂ ਦੀਆਂ ਪਾਰਟੀਆਂ ਕਿਹੋ ਜਿਹੇ ਵਿਅਕਤੀਆਂ ਦੀਆਂ ਮਦਦ ਕਰ ਰਹੀਆਂ ਨੇ, ਉਹਨਾਂ ਦੀ ਸੀਨੀਅਰ ਲੀਡਰਸ਼ਿਪ ਕੈਸੇ ਲੋਕਾਂ ਦੇ ਪਿੱਛੇ ਖੜ ਰਹੀ ਹੈ। ਮੈਂ ਜ਼ਿਆਦਾ ਲੰਬਾ ਸੀਗਾ, ਡਾਕਟਰ ਸਾਹਿਬ ਦੀ ਹਾਜ਼ਰੀ ਵਿੱਚ ਇਹਨਾਂ ਸਾਰਿਆਂ ਨੇ ਅੱਜ ਸਾਡੇ ਪਰਿਵਾਰ 'ਚ ਸ਼ਾਮਿਲ ਹੋਏ ਆ। ਇਹਨਾਂ ਦਾ ਬਣਦਾ ਮਾਨ ਸਨਮਾਨ ਕਾਇਮ ਰੱਖਿਆ ਜਾਏਗਾ, ਇਹਨਾਂ ਦੇ ਕੰਮ ਹਵੇ ਤਰਜੀਹ ਤੇ ਕੀਤੇ ਜਾਣਗੇ।